ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ welcome ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਕਿ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ ਹੋਣਗੇ। ਤੇ ਆਪਾਂ ਵਧੀਆ ਚੜ੍ਹਦੀ ਕਲਾ 'ਚ ਆ, ਚਾਹ ਪੀਣ ਡਏ ਆ।
ਚਾਹ ਪੀਣ।
ਰੱਬ ਦਾ ਸ਼ੁਕਰ ਹੈ ਕਿ ਰਾਤ ਪਈ, ਦਿਨ ਚੜ੍ਹਿਆ ਤੇ ਆਪਾਂ ਉੱਠ ਗਏ।
ਹਾਂ।
ਨਹੀਂ ਤੇ
ਨਹੀਂ ਤੇ ਰਾਤ ਹੀ ਨਹੀਂ ਖਤਮ ਹੋ ਗਈ ਅੱਗੇ ਉੱਠ ਕੇ।
ਕਈ ਕਈ ਵਾਰ ਏਦਾਂ ਹੁੰਦਾ ਕਿ ਬੰਦਾ ਰਾਤ ਸੁੱਤਾ, ਦਿਨੇ ਉੱਠਦਾ ਨਹੀਂ।
ਉਹ ਤੇ ਚਲੋ ਰੱਬ ਦੇ ਹੱਥ ਰੰਗ ਹੈ।
ਤੇ ਮਹਾਰਾਜ ਦਾ ਸ਼ੁਕਰਾਨਾ ਕਰਿਆ ਕਰੋ ਹਰ ਵੇਲੇ।
ਕਹਿ ਨਹੀਂ ਸਕਦੇ ਕੁਛ।
ਤੇ ਬਾਕੀ ਕਿਸੇ ਨੂੰ ਵੇਖ ਕੇ ਸੜਿਆ ਨਾ ਕਰੋ, ਰੀਸ ਕਰਿਆ ਕਰੋ।
ਉਹ ਤੂੰ ਗਮ ਬੂਟ ਕਿੱਥੇ ਰੱਖੇ ਆ? ਕੱਲ ਦੇ ਦੇ ਦੇ, ਮੈਂ ਇੱਕ ਪੈਰ ਤੇ ਪਾਈ ਫਿਰਦਾ ਦੋਨੇ ਦਾ।
ਅੰਦਰ। ਤੇ ਬਾਕੀ ਨਾਸ਼ਤਾ ਨਾਲ ਲੈ, ਸਾਰੇ ਨੇ ਉਸੇ ਵੇਲੇ ਰੱਖ ਲਈ, ਮਾੜੀ ਜਿਹੀ ਠੰਡੀ ਤੇ ਹੋ ਲੈਣ ਦੇ।
ਇੱਕ ਪੈਰ ਦੇ ਜੋੜੇ ਮੈਂ ਕੱਲ ਪਾਈ।
ਮੈਂ ਫੜਾ ਫੜਾ ਭਾਜੀ ਨੇ ਮੰਗੀ।
ਇੱਧਰ ਇੱਧਰ ਫੋਟੋ ਬੜੀ ਘੈਂਟ ਆਉਂਦੀ। ਤੂੰ ਤੇ ਲਾਲ ਹੀ ਲੱਗਣ ਡਿਆ ਪੂਰਾ ਇੱਧਰ ਓਏ।
ਟੀ-ਸ਼ਰਟ ਮੈਨੂੰ ਦੇ ਦਿਓ।
ਲਾਲ ਹੀ ਲੱਗਣ ਡਿਆ, ਲਾਲ ਹੀ। ਹੈਂ? ਫੋਟੋ ਖਿੱਚਾਂ? ਖਲੋ। ਸਿੱਧਾ ਖਲੋ। ਲੈ।
150 ਰੁਪਏ ਦੀ, 150 ਕਿੰਨੇ ਦੀ ਲਈ?
ਓਕੇ।
ਆਹੋ, ਤੇ 150 ਰੁਪਏ ਲੱਗਣਾ, ਬਾਕੀ ਦੇ
ਮਿੱਤਰੋ, ਉਧਰ ਕਰਦੇ ਕਰੇਨ ਦਾ ਕੰਮ ਤੇ ਆਪਾਂ ਚੱਲੇ ਏਅਰਪੋਰਟ। ਏਅਰਪੋਰਟ ਜਾ ਕੇ ਤੇ ਪਾਰਸਲ ਇੱਕ ਆਇਆ, ਉਹ ਲੈ ਕੇ ਆਉਣਾ। ਬਾਈ ਸਿੱਧਾ ਖਲੋ, ਫੋਟੋ ਖਿੱਚਾਂ।
ਕਰ ਤੂੰ ਤਿਆਰੀ ਮੇਰੀ।
ਭਾਜੀ ਦੀ ਰੋਟੀਆਂ।
ਆਰਡਰ ਕਿੱਦਾਂ ਮਾਰਦਾ, ਕਹਿੰਦਾ ਤਿਆਰੀ ਕਰ।
ਕੋਈ ਨਹੀਂ ਯਾਰ।
ਭਾਜੀ ਰੋਟੀਆਂ ਵਿਅਸਤ ਆ।
ਮੈਂ ਤੇ ਰੇਨਕੋਟ ਸੁੱਟਣਾ ਆਪਣਾ। ਮੈਂ ਅੱਜ ਰੇਨਕੋਟ ਪੂਰਾ ਦਿਨ ਹੀ ਪਾ ਕੇ ਰੱਖਣਾ।
ਮਿੱਤਰੋ, ਲੋ ਕੈਮਰਾ ਸਟਾਪ। ਆ ਗਏ ਆਪਾਂ ਪਹਾੜਾਂ ਦੀ ਸੈਰ ਤੇ, ਜਿੱਥੇ ਕਰੇਨਾਂ ਲਾਈਆਂ। इसमें डलाना। ਪਹਾੜਾਂ ਦੀ ਸੈਰ ਤੇ ਆ ਗਏ। इधर लगा लो, मैं यहाँ लगा लेता हूँ। ਉਹ ਵੀ ਮਿੱਤਰੋ, ਬਿਲਕੁਲ ਪਹਾੜ ਨਜ਼ਦੀਕ ਤੋਂ ਦੇਖ ਲਓ, ਜਿੱਥੇ ਆਪਾਂ ਕਰੇਨਾਂ ਲਾਈਆਂ, ਗਾਡਰ ਰੱਖਣ ਦੇ। ਸਾਹਮਣੇ ਕਰੇਨਾਂ ਆ, ਖੜੀਆਂ ਹੀ ਕੀਤੀਆਂ ਪਈਆਂ। ਉਹ ਵੀ ਤੇ ਰੱਖ ਰੁੱਖ ਗਏ ਜਿੱਦਾਂ ਵੀ ਮਿਲਿਆ। ਤੇ ਹੁਣ ਆਪਾਂ ਪਾਉਂਦੇ ਡੀਜ਼ਲ, ਆਪਾਂ ਜਾਣਾ ਏਅਰਪੋਰਟ, ਪਾਰਸਲ ਆਉਂਦਾ ਕੋਈ ਲੈਣ ਵਾਸਤੇ। ਡੀਜ਼ਲ ਪਵਾ ਕੇ ਫਿਰ ਚੱਲਦੇ ਆਂ, ਟੈਂਕੀ ਕਰਾਉਣੀ ਆਪਾਂ ਫੁੱਲ। Okay report. ਮਾਹੌਲ ਚਾਲ, ਬੱਦਲ ਫੇਰ ਚੜ੍ਹ ਕੇ ਆ ਗਏ।
ਚਲੋ ਵੀ ਮਿਲਦੇ ਹਾਂ ਤੁਹਾਨੂੰ ਅੱਗੇ ਏਅਰਪੋਰਟ। ਆਹ ਰੋਡ ਤੇ ਜਾਣਾ ਆਪਾਂ ਇਹਨੂੰ ਚੱਕ। ਲੋ ਵੀ ਮਿੱਤਰੋ, ਪੂਰੇ ਜਾਮ 'ਚ ਫਸੇ ਹੋਏ ਆ। ਦੇਖੋ, ਮਿੰਟ 'ਚ ਬ੍ਰੇਕਾਂ ਵੱਜ ਜਾਂਦੀਆਂ। ਉਸ ਸਾਈਡ ਵੀ ਪੂਰਾ ਜਾਮ ਹੈ ਤੇ ਇਸ ਸਾਈਡ ਵੀ ਪੂਰੀਆਂ ਲਾਈਨਾਂ ਲੱਗੀਆਂ। ਕਿਹੜੀ ਗੱਡੀ ਖਰੀਦਣਾ ਚਾਹੋਗੇ ਬੰਬੇ ਦੇ ਵਿੱਚੋਂ? ਕਿੰਨਾ ਕੱਢ ਖਾਨਾ, ਬੱਲਾ ਬੱਲਾ। ਲੋਕ ਫਿਰ ਵੀ ਖਰੀਦੀ ਹੀ ਜਾਂਦੇ, ਪਤਾ ਨਹੀਂ ਤਿੰਨ ਤਿੰਨ ਚਾਰ ਚਾਰ।
ਹਾਂ, ਧਿਆਨ ਨਾਲ
ਕੀ ਚਾਹੁੰਦੇ ਹੋ ਉਹਦੇ? ਹੁਣ ਉਹਨੇ ਸੂਟ ਸਾਟ ਸਮਾ ਲਏ, ਉਹ ਸੂਟਾਂ 'ਚ ਵੀਡੀਓ ਪਾਉਂਦੀ। ਤੇ ਦੋ ਨੂੰ ਮਿਲ ਗਏ ਦੂਜੇ ਕਰਨ ਮੈਂ। ਉਹ ਵੀ ਮਿੱਤਰੋ, ਆਪਾਂ ਪਹੁੰਚ ਗਏ ਏਅਰਪੋਰਟ ਤੇ। ਇਸ ਸਾਈਡ ਏਅਰਪੋਰਟ ਆ ਤੇ ਇਧਰ ਆਪਣਾ ਆਇਆ ਪਾਰਸਲ। ਮਿੱਤਰੋ, ਗਰਾਰੀ ਅੜ ਗਈ ਸੀ ਅੱਗੇ। ਪਾਰਸਲ ਲੈਣ ਆਏ ਤੇ ਆਈਡੀ ਮੰਗਦੇ, ਮੈਂ ਆਈਡੀ ਫੋਨ 'ਚ ਦਿਖਾਈ, ਕਹਿੰਦੇ ਗਾਂਹ ਨਹੀਂ ਜਾਣ ਦੇਣਾ, ਓਰੀਜਨਲ ਆਈਡੀ ਚਾਹੀਦੀ ਹੈ। ਤੇ ਬਾਕੀ ਹੁਣ ਫਿਰ ਭਾਜੀ ਨੂੰ ਘਲਾਤਾ ਅਗਾੜੀ, ਹੋ ਗਿਆ ਪਾਰਸਲ ਲੈਣ। ਤੇ ਦੇਖੋ ਕਦੋਂ ਪਾਰਸਲ ਮਿਲਦਾ। ਇਹ ਆਏ ਆ ਆਪਾਂ ਏਅਰ ਇੰਡੀਆ ਕਾਰਗੋ। ਇੱਥੇ ਮਤਲਬ ਜਿਹੜਾ ਉਹਦੇ ਜਹਾਜ਼ ਦੇ ਰਾਹੀਂ ਸਮਾਨ ਆਉਂਦਾ ਜਿਹੜਾ ਸਾਰਾ, ਉਹ ਇੱਥੇ ਆਉਂਦਾ ਤੇ ਇੱਥੋਂ ਮੁੜ ਕੇ ਗਾਂਹ ਪਾਰਸਲ ਆਉਂਦਾ। ਬਾਕੀ ਗੱਲਬਾਤ ਇਹ ਆ ਕਿ ਪਾਰਸਲ ਮਿਲਦਾ ਹੈ ਤੇ ਫਿਰ ਆਪਾਂ ਚੱਲਦੇ ਹਾਂ। ਟ੍ਰੈਫਿਕ ਰੋਡ ਤੇ ਬਹੁਤ ਜ਼ਿਆਦਾ ਹੈ, ਬਸ ਮਾੜੀ ਜਿਹੀ ਗੱਡੀ ਤੁਰ ਪਈ ਫੇਰ ਰੁਕ ਗਈ, ਮਾੜੀ ਜਿਹੀ ਤੁਰ ਪਈ ਫੇਰ ਰੁਕ ਗਈ। ਤੇ ਸੋ ਇਹਦਾ ਕਰਕੇ ਆਪਾਂ ਹੁਣ ਅਗਾੜੀ ਤੁਹਾਨੂੰ ਦਿਖਾਉਣੇ ਆ ਕਿ ਹੋਰ ਆਪਾਂ ਕਿੱਥੇ ਜਾਂਦੇ, ਕੀ ਕਰਦੇ ਆ। ਜੁੜੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ। ਕਿ ਆਹ ਰਸਤੇ ਤੇ ਆਪਾਂ ਪਹਿਲਾਂ ਵੀ ਨਹੀਂ ਆਏ ਉਦਣ, ਜਿੱਦਣ ਉਹ ਆਪਣੇ ਨਾਲ ਆਇਆ। ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ। ਵਾਓ। ਬਹੁਤ ਟ੍ਰੈਫਿਕ 'ਚ ਫਸ ਫੁਸ ਕੇ ਨਿਕਲੇ ਆ ਹੁਣ ਬਾਹਰ। ਤੇ ਇੱਥੋਂ ਦੇਖਦੇ ਆ ਜੀ, 1 ਕਿਲੋ 1.5 ਕਿਲੋਮੀਟਰ ਹੈ ਅਟਲ ਸੇਤੂ ਬ੍ਰਿਜ, ਮੁੰਟੀ ਲਾਲ। ਕਿੰਨੂੰ ਜਾਣਾ ਆਪਾਂ? ਗਾਂਹ ਕਰ ਲਾ, 50 ਕਰ ਲਓ। ਉਹੀ ਨਾ, ਸਿੱਧਾ ਹੀ ਆ।
ਸਿੱਧਾ ਹੀ ਆ। ਆਵੇ ਨਾ, ਇੱਥੇ ਮਾੜਾ ਜਿਹਾ ਟੇਢਾ ਜਿਹਾ।
ਠੀਕ, ਉੱਧਰੋਂ ਠੀਕ।
ਆਪਣਾ ਰੋਡ ਤੇ। ਹੂੰ।
ਓ ਯਾਰ।
ਧਿਆਨ ਨਾਲ।
ਇਹ ਆਪਾਂ ਬਣਾਉਣੀ ਵਲੌਗ ਦੀ ਕਲਿੱਪ। ਬੜੇ ਜ਼ੋਰ ਨਾਲ ਜੱਦੋ ਜਹਿਦ ਹੋ ਕੇ ਇਹਦੀ ਚੈਨ ਠੀਕ ਕਰਕੇ ਦਿੱਤੀ, ਤੇ ਜੇ ਹੁਣ ਚੈਨ ਆਊਟ ਹੋਈ ਨਾ ਤੇ
ਤੈਨੂੰ ਆਊਟ ਕਰ ਦੇਣਾ।
ਤੈਨੂੰ ਆਊਟ ਕਰ ਦੇਣਾ ਈ। ਠੀਕ ਨੀ? ਚੈਨ ਨਹੀਂ ਆਊਟ ਹੋਣੀ ਚਾਹੀਦੀ। ਹੁਣ ਤੂੰ ਉਹ ਖਾਲੀ ਕਰਨਾ ਟੇਲਰ ਸਾਰਾ, ਤੇ ਸਵਿੰਗ ਉਧਰ ਭੱਜਣੀ ਨਹੀਂ ਚਾਹੀਦੀ, ਗਾਡਰ ਨਹੀਂ ਟੁੱਟਣਾ ਚਾਹੀਦਾ, ਗਾਡਰ ਲਾ ਕੇ ਰੱਖਣੇ। ਓਕੇ ਹੋ ਗਿਆ? ਠੀਕ ਆ। ਹੈਂ? ਆਹੋ। ਹੋਰ ਵੀ ਪਰਸ਼ੂ ਸੁਣਾ ਫਿਰ। ਵਧੀਆ। ਇੱਧਰ ਵੀ ਬੰਦੇ ਲੱਗੇ, ਹਰਮਨ ਨੇ ਟੋਪੀ ਪਾਈ ਕਾਲੀ।
ਚਿੱਕੜੋ ਚਿੱਕੜੀ ਹੋਏ ਪਏ।
ਚਿੱਕੜੋ ਚਿੱਕੜੀ ਸਾਰੇ ਬੰਦੇ ਹੋਏ ਪਏ।
ਮੈਂ ਨਾ ਕੋਨਾ ਪੁੱਛੇ।
ਸਾਡੇ ਫੋਰਮੈਨ ਸਾਹਿਬ ਦੇ ਲੀੜੇ ਲਿਬੜ ਗਏ।
ਆ ਕੇ ਨਵੇਂ ਆਏ ਅੱਜ।
ਲੀੜੇ ਪਾਏ ਵੀ ਨਵੇਂ ਆ ਤੇ ਲਿਬੜ ਵੀ ਗਏ। ਚਲੋ, ਚਲੋ। ਚਲੋ ਵੀ ਮਿੱਤਰੋ। ਲਓ ਮਿੱਤਰੋ, ਪਾਰਟੀ ਚੱਲਣ ਡਈ। ਓ ਗਾਲ ਨਹੀਂ ਕੱਢਣੀ।
ਸਾਰੇ ਜਣੇ ਮੂੰਹ ਨਮਕੀਨ ਤੂੰ ਛੁਪਾ ਕੇ ਰੱਖਿਆ, ਠੰਡਾ ਮੈਂ ਪੀ ਲਿਆ।
ਨਾ ਬੋਲ। ਸਾਲਿਆ ਸਾਰਿਆਂ ਦੇ ਸਾਹਮਣੇ ਪਿਆ।
ਕੀ ਆਖਿਆ? ਮੈਂ ਸਾਲੇ ਠੁੱਡ ਮਾਰਨਾ 8 ਨੰਬਰ ਦਾ। ਕੀ ਆਖਿਆ?
ਫੜ।
ਮੈਂ ਵਿੱਚੋਂ ਕੱਢਣ ਚੱਲਿਆ ਯਾਰ। ਹੈਂ? ਬੂਰ ਕੱਢਣ ਚੱਲਿਆ ਮੈਂ।
ਰੁਕ ਜਾ ਫਿਰ। ਲਓ ਵੀ ਮਿੱਤਰੋ, ਮਾਲ ਚੁੱਕਿਆ 85 ਟਨ।
ਅਰੇ ਅਕਲ ਕਰ, ਅਕਲ ਘੁਮਾ ਦੋ ਇਹਨੂੰ।
ਇਹ ਆਇਆ ਸੀ ਆਪਣੇ ਐਕਸਲ ਕਰਤਾ ਟੇਲਰ ਖਾਲੀ। ਇਹ ਨਵਾਂ ਉੱਧਰ ਜਾਣਾ। ਓਏ, ਟਾਇਰ ਮਿੱਟੀ ਤੋਂ ਪਰਲੇ ਬੰਨੇ ਰਖਾ ਦੀਂ। ਇੱਧਰ ਨੂੰ ਐ ਨੂੰ। ਨਹੀਂ, ਇੱਧਰ ਰਹਿਣ ਦੇ। ਇੱਧਰ ਰਹਿਣ ਦੇ, ਆ ਗਾਂਹ ਨੂੰ ਰਹਿਣ ਦੇ। ਘੁਮਾਉਣਾ ਕਾਹਤੋਂ? ਓ ਇੱਥੇ ਕਿੱਥੇ ਜੋੜਨਾ? ਪਰਾਂ ਆ, ਪਰਸੂ ਕੱਲਾ ਹੀ ਚੰਗਾ। ਹੈਂ? ਸੇਫਟੀ ਵਾਲਾ ਟਾਈਮ ਉਹ ਹੀ ਆਉਂਦਾ, ਮੁੱਲਾ ਹੀ। ਯਾਰ ਹੈ ਆਪਣਾ। ਉਹਨੇ ਕਹਿਣਾ ਥੋੜਾ, ਉਹਨੇ ਇੱਕੋ ਗੱਲ ਕਹਿਣੀ, ਥੋੜਾ ਸੇਫਟੀ ਕਰਨਾ। ਉਹ ਲੈ ਬਾਊ, ਤੇਰੀ ਵੀਡੀਓ ਬਣਾ ਦਿੰਨੇ। ਇਹ ਬੰਦੇ ਨੇ ਬਹੁਤ ਹੀ ਤਰੱਕੀ ਕੀਤੀ ਆ ਤੇ ਇਹ ਬੰਦੇ ਨੇ ਦੱਸਿਆ ਵੀ ਇੱਥੇ, ਇਹ ਬੰਦੇ ਨੇ ਦੱਸਿਆ ਵੀ ਇੱਥੇ ਇੱਥੇ ਸਲਿੰਗ ਪਾਓ ਤੇ ਇਹਨੇ ਕੱਲੇ ਨੇ ਸਲਿੰਗ, ਉਹ ਐਕਸਲ ਘੁਮਾ ਦਾ, ਓਏ ਤੇਰਾ ਭਲਾ ਏ। ਓ ਡਿੱਗ ਪਿਆ, ਓ ਡਿੱਗ ਪਿਆ, ਰਗੜਤਾ ਬੰਦਾ ਓਏ।
ਆ ਬਾ ਖਿੱਚ, ਖਿੱਚ ਕੇ ਰੱਖ ਫੇਰ।
ਖਿੱਚ ਕੇ ਰੱਖ। ਸਾਲਾ ਇੰਨਾ ਜ਼ੋਰ ਨਹੀਂ ਲਾਈਦਾ ਹੁੰਦਾ।
ਸੈਂਟਰ ਨਹੀਂ ਕਰਨਾ।
ਤੈਨੂੰ ਹਲੇ ਰੀਗਰੀ ਦਾ ਪਤਾ ਨਹੀਂ, ਮੇਰੇ ਕੋਲ ਸਿੱਖੀਂ ਰੀਗਰੀ।
ਓਏ।
ਰੋਕ।
ਸਿੱਧਾ ਕਰ, ਕੀ ਕਰਨਾ? ਅੰਨ੍ਹੇ ਵਾਹ ਜ਼ੋਰ ਮਾਰੀ ਜਾਂਦਾ ਕਦੀ। ਮੈਂ ਜਾਣ ਕੇ ਕਰਨਾ, ਤੁਸੀਂ ਪਿਛਾਂਹ ਹੋਇਓ ਫਿਰ। ਬਾਂਹ ਜੋਗੀ ਇੱਕ ਬੰਨੇ ਨਹੀਂ। ਮੈਂ ਜਾਣ ਕੇ ਕਰਨਾ ਯਾਰ।
ਤੂੰ ਉੱਠ ਪਿਆ, ਆ ਗਿਆ ਓਏ, ਜਾਗ ਖੁੱਲ ਗਈ ਤੇਰੀ? ਚੱਲ ਜਾ ਕੇ ਰੋਟੀ ਰੂਟੀ ਪਾ, ਆ ਗਏ ਅਸੀਂ।
ਰੋਟੀ ਰੂਟੀ ਪਕਾ ਜਾ ਕੇ ਕਰ।
ਪਕਾ ਨਹੀਂ, ਪੱਕੀ ਪਕਾਈ ਤੈਨੂੰ ਮਿਲਦੀ ਐ, ਤੂੰ ਪਾ ਬਸ ਥਾਲੀਆਂ 'ਚ। ਠੀਕ ਆ, ਪਾ ਕੇ ਰੱਖ ਦੂੰ, ਆਪਾਂ ਖਾ ਕੇ ਰੋਟੀ ਤੇ ਨਹਾ ਲੈ। ਨਹਾਉਣਾ ਕਿੱਥੇ ਯਾਰ, ਕੀ ਭੈਣ ਲਿਬੜ ਕੇ।
ਪਾ ਓਏ, ਪੂਲ ਬਣਾਇਆ ਪਾ।
ਜਾਨੇ ਫਿਰ ਨਹਾਉਣ।
ਰੱਖੋ, ਰੱਖੋ।
ਪਰਸ਼ੂ ਅੰਨ੍ਹਾ ਜ਼ੋਰ ਲਾਈ ਜਾਂਦਾ।
ਪਰਸ਼ੂ ਤੇ ਜਾਣ ਕੇ ਜ਼ੋਰ ਲਾਉਂਦਾ ਰੇ। ਹਾਂ। ਸਾਰਾ ਉਹ ਆਪਾਂ ਮਸ਼ੀਨੀ ਕਰਨੇ ਆ, ਮਸ਼ੀਨੀ ਯੁੱਗ ਆ, ਫਿਰ ਵੀ ਬੰਦੇ ਜ਼ੋਰ ਲਾਈ ਜਾਂਦੇ ਆ।
ਰੱਖ ਦੇ ਆ ਬੁੰਡ ਮਾਰ। ਓਏ ਗਾਲ। ਲਓ ਵੇ ਮਿੱਤਰੋ, ਮਾਲ ਚੁੱਕਿਆ 85 ਟਨ।
ਹਰੀਆ ਕਰ, ਹਰੀਆ ਕਰ, ਘੁਮਾ ਦੋ ਇਹਨੂੰ।
ਇਹ ਆਇਆ ਸੀ ਆਪਣੇ ਐਕਸਲ, ਕਰਤਾ ਟ੍ਰੇਲਰ ਖਾਲੀ। ਇਹ ਨਵਾਂ ਉੱਧਰ ਜਾਣਾ। ਓਏ ਟਾਇਰ ਮਿੱਟੀ ਤੋਂ ਪਰਲੇ ਬੰਨੇ ਰਖਾ ਦੀਂ। ਇੱਧਰ ਨੂੰ ਐ ਨੂੰ। ਨਹੀਂ, ਇੱਧਰ ਰਹਿਣ ਦੇ, ਇੱਧਰ ਰਹਿਣ ਦੇ, ਆ ਗਾਂਹ ਨੂੰ ਰਹਿਣ ਦੇ। ਘੁਮਾਉਣਾ ਕਾਹਤੋਂ? ਉਹ ਇੱਥੇ ਕਿੱਥੇ ਜੋੜਨਾ? ਪਰਾਂ ਆ, ਪਰਸੂ ਕੱਲਾ ਹੀ ਚੰਗਾ। ਹੈਂ? ਸੇਫਟੀ ਵਾਲਾ ਟਾਈਮ ਉਹ ਹੀ ਆਉਂਦਾ, ਮੁੱਲਾ ਹੀ ਯਾਰ ਹੈ ਆਪਣਾ। ਉਹਨੇ ਕਹਿਣਾ ਥੋੜਾ, ਉਹਨੇ ਇੱਕੋ ਗੱਲ ਕਹਿਣੀ, ਥੋੜਾ ਸੇਫਟੀ ਕਰਨਾ। ਉਹ ਲੈ ਬਾਊ, ਤੇਰੀ ਵੀਡੀਓ ਬਣਾ ਦਿੰਨੇ। ਇਹ ਬੰਦੇ ਨੇ ਬਹੁਤ ਹੀ ਤਰੱਕੀ ਕੀਤੀ ਆ ਤੇ ਇਹ ਬੰਦੇ ਨੇ ਦੱਸਿਆ ਵੀ ਇੱਥੇ,
ਪਰਲੇ ਬੰਨੇ ਓਏ,
ਇਹ ਬੰਦੇ ਨੇ ਦੱਸਿਆ ਵੀ ਇੱਥੇ ਇੱਥੇ ਸਲਿੰਗ ਪਾਓ ਤੇ ਇਹਨੇ ਕੱਲੇ ਨੇ ਸਲਿੰਗ, ਉਹ ਐਕਸਲ ਘੁਮਾ ਦਾ। ਓਏ ਤੇਰਾ ਭਲਾ ਏ। ਓ ਡਿੱਗ ਪਿਆ, ਓ ਡਿੱਗ ਪਿਆ, ਰਗੜਤਾ ਬੰਦਾ ਓਏ।
ਆ ਬਾ ਖਿੱਚ, ਆ ਖਿੱਚ ਕੇ ਰੱਖ ਫੇਰ।
ਖਿੱਚ ਕੇ ਰੱਖ। ਸਾਲਾ ਇੰਨਾ ਜ਼ੋਰ ਨਹੀਂ ਲਾਈ ਦਾ ਹੁੰਦਾ।
ਸੈਂਟਰ ਨਹੀਂ ਕਰਨਾ।
ਤੈਨੂੰ ਹਲੇ ਰੀਗਰੀ ਦਾ ਪਤਾ ਨਹੀਂ, ਮੇਰੇ ਕੋਲ ਸਿੱਖੀਂ ਰੀਗਰੀ।
ਓਏ ਰੋਕ।
ਸਿੱਧਾ ਕਰ, ਕੀ ਕਰਨਾ? ਅੰਨ੍ਹੇ ਵਾਹ ਜ਼ੋਰ ਮਾਰੀ ਜਾਂਦਾ ਕਦੀ।
ਮੈਂ ਜਾਣ ਕੇ ਕਰਨਾ, ਤੁਸੀਂ ਪਿਛਾਂਹ ਹੋਇਓ ਫਿਰ।
ਬਾਂਹ ਜੋਗੀ ਇੱਕ ਬੰਨੇ ਨਹੀਂ।
ਮੈਂ ਜਾਣ ਕੇ ਕਰਨਾ ਯਾਰ।
ਤੂੰ ਉੱਠ ਪਿਆ, ਆ ਗਿਆ ਓਏ, ਜਾਗ ਖੁੱਲ ਗਈ ਤੇਰੀ? ਚੱਲ ਜਾ ਕੇ ਰੋਟੀ ਰੂਟੀ ਪਾ, ਆ ਗਏ ਅਸੀਂ।
ਰੋਟੀ ਰੂਟੀ ਪਕਾ ਜਾ ਕੇ ਕਰ।
ਪਕਾ ਨਹੀਂ, ਪੱਕੀ ਪਕਾਈ ਤੈਨੂੰ ਮਿਲਦੀ ਐ, ਤੂੰ ਪਾ ਬਸ ਥਾਲੀਆਂ 'ਚ। ਠੀਕ ਆ, ਪਾ ਕੇ ਰੱਖ ਦੂੰ, ਆਪਾਂ ਖਾ ਕੇ ਰੋਟੀ ਤੇ ਨਹਾ ਲੈ। ਨਹਾਉਣਾ ਕਿੱਥੇ ਯਾਰ, ਕੀ ਭੈਣ ਲਿਬੜ ਕੇ।
ਪਾ ਓਏ, ਪੂਲ ਬਣਾਇਆ ਪਾ।
ਜਾਨੇ ਫਿਰ ਨਹਾਉਣ।
ਪਰਸ਼ੂ ਅੰਨਾ ਜ਼ੋਰ ਲਾਈ ਜਾਂਦਾ।
ਪਰਸੂ ਦੇ ਜਾਣ ਕੇ ਜ਼ੋਰ ਲਾਉਂਦਾ ਨੇ ਸਾਰਾ, ਉਹ ਆਪਾਂ ਮਸ਼ੀਨੀ ਕਰਨੇ ਆ, ਮਸ਼ੀਨੀ ਜੋਗਿਆ, ਫਿਰ ਵੀ ਬੰਦੇ ਜ਼ੋਰ ਲਾਈ ਜਾਂਦੇ ਆ।
ਲੋ ਵੀ ਮਿੱਤਰੋ, ਚੈਨ ਚੂਨ ਆਪਾਂ ਜੋੜ ਕੇ ਸਮਾਨ ਸਮੂਨ ਲਾ ਲਿਆ ਆਪਾਂ ਸਾਰਾ। ਤੇ ਟਾਈਮ ਕਿੰਨਾ ਹੋ ਗਿਆ? ਟਾਈਮ ਦਿਖਾਈ।
ਤੇ 11 ਵੱਜਣਾ, 10:30।
ਉਹ ਫੋਨ ਬੰਦ ਕਰਕੇ ਟਾਈਮ ਦਿਖਾ।
10:30 ਹੋਈ ਯਾਰ।
10:30 ਹੋ ਗਏ।
ਇੱਧਰ ਲੈ, ਇੱਧਰ ਦੇਖ ਯਾਰ।
10:30 ਹੋ ਗਏ ਮਿੱਤਰੋ।
ਸਨੈਪਚੈਟ ਨਹੀਂ।
ਤੇ ਰੋਟੀ ਖਾਣ ਲੱਗੇ ਆਪਾਂ। ਹਰਮਨ ਹੋਣੀ ਆ ਗਏ ਨੇ। ਹਰਮਨ ਹੋਣੀ, ਕਿਤਨੀ ਰੋਟੀ ਖਾਓਗੇ? ਰੋਟੀਆਂ ਬਣਦੀਆਂ ਤਾਜ਼ੀਆਂ ਤਾਜ਼ੀਆਂ। रोटी खिला रहा हमको गुप्ता। गुप्ता की बहुत बहुत शुभकामनाएं है। <laughs> इसको अच्छा एक बेटा मिले।
<laughs>
हाँ? अरे, हम जो जबान से निकालते हैं वो पूरा हो जाता है।
तुम पहले बोलना, पथरी की दवा लेके आएगा ही नहीं।
तो मैं 10 को जाऊंगा तो फिर आऊंगा 22-23 को, 22 को नहीं, 23-24 को आऊंगा। तू मेरा चश्मा निकाल लिया वहां से गाड़ी से, बहुत अच्छे बेटा।
<laughs> इधर ही टांगा।
वाह बेटा, मौज कर दी बेटा तूने, ये गलत बात बेटा। ਚਲੋ ਵੀ ਮਿੱਤਰੋ, ਮੀਂਹ ਵੀ ਆ ਗਿਆ ਫੁੱਲ ਤੇ। ਜਾਏਗਾ, ਜਾਏਗਾ। ਮੀਂਹ ਆਇਆ, ਕੀ ਆਇਆ? ਅੱਛਾ, ਡੈਂਪਰ ਜਾਣਾ। ਚਲੋ ਵੀ ਆਪਾਂ ਬਲੌਗ ਦੀ ਕਰੇ ਸਮਾਪਤੀ। ਬਲੌਗ ਕਰਦੇ ਆਪਾਂ ਇੱਥੇ ਐਂਡ। ਤੇ ਲੈ ਇਦਾਂ ਉਹਦਾ ਬਾਏ। ਬਲੌਗ ਕਰਦੇ ਆਪਾਂ ਇੱਥੇ ਐਂਡ। ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜਰੂਰ ਚੈਨਲ ਨੂੰ ਕਰਕੇ ਜਾਇਆ ਕਰੋ।
ਮੇਰਾ ਵੀ ਕਰਿਓ। ਆਏ ਨਾ ਕਰ ਯਾਰ ਬਾਲ।
ਤੂੰ ਵੀ ਕਹਿ।
ਮੇਰਾ ਵੀ ਕਰੇ, ਇਹਦਾ ਇਹਦਾ ਵੀ ਕਰਿਓ।
ਤੂੰ ਵੀ ਕਹਿ। ਮੇਰਾ ਵੀ ਚੈਨਲ ਸਬਸਕ੍ਰਾਈਬ
ਕਰੋ। ਸਬਸਕ੍ਰਾਈਬ ਕਰੋ, ਜਿਹਨੇ ਇੱਕ ਬਲੌਗ ਵੀ ਨਹੀਂ ਪਾਇਆ, ਮਹੀਨਾ ਆ ਗਿਆ।
ਸ਼ੱਕਰ ਪਾਰਾ ਕਰਿਓ।
ਮਹੀਨਾ ਆ ਗਿਆ।
ਇਹਨੂੰ ਮੈਂ ਇੱਥੇ ਸਮਾਪਤ। ਓ ਸਾਲਾ ਚੁਣ ਕੀ ਨਹੀਂ ਪਤਾ। ਚਲੋ ਵੀ, ਮਿਲਦੇ ਆ ਕੱਲ ਵਾਲੇ ਨੈਕਸਟ ਬਲੌਗ। ਓਕੇ, ਧੰਨਵਾਦ।